ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੇਰਾ ਨਾਮ ਵਰਿੰਦਰ ਸਿੰਘ, ਪੁੱਤਰ ਰਛਪਾਲ ਸਿੰਘ, ਵਾਸੀ ਕਾਲਾ ਬੱਕਰਾ। ਮੈਂ ਨਾ ਆਪਣੇ ਘਰੋਂ ਵੀਰ ਆਪਣੇ ਜਾਣੀ ਕਿ ਨਿਕਲਣ ਡਿਆ ਸੀਗਾ, ਰਾਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲ ਨੂੰ ਆਉਣ ਲੱਗ ਪਏ ਆ, ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ, ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫਾਇਰ ਨਹੀਂ ਮਾਰਿਆ ਜੀ, ਇਹ ਉਹ ਮੇਰੀ ਬਾਂਹ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਂਹ ਬੰਨੀ ਹੋਈ ਆ, ਆ ਬਲੱਡ ਦੇ ਲਓ ਜੀ ਵਿੱਚ ਆ। ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ। ਇਹਨੇ ਮੇਰੇ ਬਾਂਹ ਦੇ ਵਿੱਚ ਨਜਾਇਜ਼ ਗੋਲੀ ਮਾਰੀ। ਮੇਰੇ ਮਾਤਾ ਵਾ ਘਰੇ, ਠੀਕ ਹੈ ਜੀ, ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ। ਜੇ ਮੈਂ ਗਲਤ ਹੋਵਾਂ ਜਾਂ ਕੁਝ ਵੀ ਮੈਂ ਗਲਤ ਕੀਤਾ ਹੋਵੇ ਤਾਂ ਮੈਂ ਉਸ ਚੀਜ਼ ਦਾ ਦੇਣਦਾਰ ਆ ਜੀ। ਮੈਂ ਕੁਛ ਵੀ ਗਲਤ ਨਹੀਂ ਕੀਤਾ। ਮੈਨੂੰ ਨਹੀਂ ਪਤਾ ਇਹ ਨਹੀਂ ਮੇਰੇ ਤੇ ਕਿਉਂ ਮੇਰੇ ਤੇ ਚੜੇ ਪਏ ਆ। 3 ਦਿਨ ਹੋ ਗਏ, 4 ਦਿਨ ਮੈਨੂੰ ਫੋਨ ਕਰਦੇ ਡੇਲੀ, ਕਦੀ ਕਿਸੇ ਨੂੰ ਫੜਾ ਦੇ ਤੂੰ, ਕਦੀ ਕਿਸੇ ਨੂੰ ਫੜਾ ਦੇ। ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦੇਵਾਂ? ਰੋਜ਼ ਇਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ। ਇੱਕ ਦਿਨ ਮੈਨੂੰ ਫੜ ਕੇ ਲੈ ਗਏ, ਉਦੋਂ ਚਲੋ ਮੈਨੂੰ ਘਰੇ ਛੱਡ ਗਏ ਸ਼ਾਮ ਨੂੰ, ਹਨਾ। ਅੱਜ ਮੈਨੂੰ ਫੇਰ ਫੜਨ ਆ ਗਏ।
ਜਲੰਧਰ ਦੇ ਭੋਗਪੁਰ ਤੋਂ ਇੱਕ ਵੱਡੀ ਵਾਰਦਾਤ ਸਾਹਮਣੇ ਆ ਰਹੀ ਹੈ। ਨਸ਼ਾ ਤਸਕਰ ਦੇ ਘਰ ਫੜਨ ਗਈ ਪੁਲਿਸ, ਉਸ ਦਾ ਸਾਥੀ ਜਦੋਂ ਭੱਜਣ ਦੀ ਕੋਸ਼ਿਸ਼ ਕਰਦਾ ਤਾਂ ਪੁਲਿਸ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ। ਮੌਕੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਜਦੋਂ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਪਿੰਡ ਦੇ ਵਿੱਚ ਹੀ ਜਿਹੜਾ ਮੁੰਡਾ ਕਾਰ ਪਿੱਛੇ ਕਰਕੇ ਭਜਾਉਣ ਦੀ ਕੋਸ਼ਿਸ਼ ਕਰਦਾ ਤਾਂ ਪੁਲਿਸ ਵੱਲੋਂ ਰੋਕਣ ਦੀ ਜਿਹੜੀ ਉਸ ਨੂੰ ਕਿਹਾ ਜਾਂਦਾ, ਵਾਰਨਿੰਗ ਦਿੱਤੀ ਜਾਂਦੀ, ਲੇਕਿਨ ਜਦੋਂ ਨਹੀਂ ਰੁਕਦਾ ਤਾਂ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਹੈ। ਤਾਂ ਇਸ ਨੂੰ ਲੈ ਕੇ ਜਦੋਂ ਪਰਿਵਾਰ ਦੇ ਬਿਆਨ ਸਾਹਮਣੇ ਆਇਆ, ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਭੱਜਿਆ ਹੈ ਤਸਕਰ ਵਰਿੰਦਰਪਾਲ ਸਿੰਘ, ਉਸ ਦੀ ਮਾਂ ਮੌਜੂਦਾ ਪੰਚਾਇਤ ਮੈਂਬਰ, ਉਹਨਾਂ ਦਾ ਕਹਿਣਾ ਹੈ ਕਿ ਮੁੰਡਾ ਸਾਡੇ ਘਰ ਹੀ ਮੌਜੂਦ ਸੀਗਾ ਤਾਂ ਆਪਣੀ ਮੰਗੇਤਰ ਦੇ ਨਾਲ ਕਿਸੇ ਕੰਮ ਜਾ ਰਿਹਾ ਸੀਗਾ। ਇਸ ਦੌਰਾਨ ਪੁਲਿਸ ਵੱਲੋਂ ਨਜਾਇਜ਼ ਉਹਨੂੰ ਰੋਕ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਸੇ ਦੌਰਾਨ ਐਸਐਸਪੀ ਗੁਰਮੀਤ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਬਲਕਾਰ ਸਿੰਘ ਨਸ਼ਾ ਤਸਕਰ ਦੇ ਘਰ ਤਸਕਰੀ ਚੱਲ ਰਹੀ ਹੈ, ਹੈਰੋਇਨ ਦੀ ਜਿਹੜੀ ਕਿ ਇਹ ਖੇਪ ਆਈ ਹੋਈ ਹੈ। ਤਾਂ ਪੁਲਿਸ ਵੱਲੋਂ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਵਰਿੰਦਰਪਾਲ ਜਿਹੜਾ ਉੱਥੇ ਮੌਜੂਦ ਸੀਗਾ, ਉਸ ਵੱਲੋਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀ ਦੌਰਾਨ ਜਿਹੜੀ ਕਿ ਫਾਇਰਿੰਗ ਹੋਈ ਹੈਗੀ ਹੈ। ਤਾਂ ਹੁਣ ਦੱਸਿਆ ਜਾ ਰਿਹਾ ਜਿਹੜਾ ਬਲਕਾਰ ਸਿੰਘ ਆ ਉਸ ਨੂੰ ਫੜ ਲਿੱਤਾ ਗਿਆ ਹੈ ਤੇ ਵਰਿੰਦਰਪਾਲ ਨੂੰ ਫੜਨ ਲਈ ਟੀਮਾਂ ਛਾਪੇਮਾਰੀ ਕਰ ਰਹੀਆਂ ਨੇ। ਤਾਂ ਐਸਐਸਪੀ ਦਾ ਕਹਿਣਾ ਹੈ ਕਿ ਜਿਹੜਾ ਜਲਦੀ ਗ੍ਰਿਫਤਾਰ ਕਰ ਲਿੱਤਾ ਜਾਏਗਾ। ਤਾਂ ਉਹ ਸੁਣਾਉਂਦੇ ਹਾਂ ਕਿ ਐਸਐਸਪੀ ਕਹਿੰਦੇ ਨੇ ਤੇ ਕਿਆ ਵਰਿੰਦਰਪਾਲ ਦੇ ਪਰਿਵਾਰ ਦਾ ਬਿਆਨ ਹੈ।
ਮੇਰੇ ਘਰ ਤੋਂ 2 ਖੇਤ ਦੇ ਫਰਕ ਦੇ ਉੱਤੇ ਮੇਰੇ ਘਰੋਂ ਗੱਡੀ ਮੇਰੇ ਨਾਂ ਆ।
ਮੈਂ ਹਾਲੇ ਪਰਸੋਂ ਹੀ ਲਈ ਆ।
ਜੀ।
ਉਹ ਆਪਣੇ ਚਾਅ ਦੇ ਵਿੱਚ ਆਪਣੀ ਮੰਗੇਤਰ ਨੂੰ ਨਾਲ ਬਿਠਾ ਕੇ ਮੇਤੋਂ ਪੈਸੇ ਲਏ ਆ, ਕਹਿੰਦਾ ਮੈਂ ਇਹਨੂੰ ਕੱਪੜੇ ਲਿਆ ਕੇ ਦੇਣੇ ਆ।
ਜੀ।
ਉਹ ਕੱਪੜੇ ਲੈਣ ਗਿਆ ਆ ਤੇ ਮੋਹਰਿਓਂ ਪੁਲਿਸ ਦੀ ਗੱਡੀ ਆਉਂਦੀ ਆ ਤੇ ਪੁਲਿਸ ਨੇ ਉਹਨੂੰ ਖੜਾ ਕੀਤਾ, ਉਹਨੇ ਰੋਕਿਆ ਤੇ ਪੁਲਿਸ ਨੇ SHO ਨੇ ਦੋ ਫਾਇਰ ਕੱਢ ਦਿੱਤੇ ਆ।
ਜੀ। ਅੱਛਾ ਜੀ।
ਉਹਨੇ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਬੈਕ ਕਰਕੇ ਉਹਨੇ ਆਪਣਾ ਆਪ ਬਚਾ ਲਿਆ ਇਹਨਾਂ ਦੇ ਕੋਲੋਂ।
ਜੀ।
ਤਾਂ ਮੁੜ ਕੇ ਗੋਲੀਆਂ ਇਹਨੇ ਜਿਹੜੀਆਂ ਚਾਰ ਚਲਾਈਆਂ, ਉਹ ਦੋ ਉਹਦੇ ਮੋਢੇ ਦੇ ਵਿੱਚ ਲੱਗੀਆਂ ਆ।
ਜੀ।
ਫਾਇਰ ਕਰਨ ਦਾ ਕਾਰਨ ਕੀ ਸੀ?
ਫੇਰ ਕਰਨ ਦਾ ਇਹ ਹੁਣ ਵੀ ਇਹਨਾਂ ਨੂੰ ਪਤਾ ਪਏ ਰੁਕ ਜਾ, ਉਹ ਰੁਕ ਕੇ ਗਿਆ। ਜਦ ਮੰਗੇਤਰ ਉਹਦੀ ਨਾ ਆਇਆ, ਉਹਨੇ ਕਿਸ ਵਜ੍ਹਾ ਤੇ ਰੋਕਿਆ?
ਜੀ। ਤੇ ਹੁਣ ਦੱਸਿਆ
ਜਦ 4 ਦਿਨ ਪਹਿਲਾਂ ਵੀ SHO ਲੈ ਕੇ ਗਿਆ, ਮੇਰੇ ਘਰ ਉਸ ਦਿਨ ਵੀ ਹੈ ਨਾ ਸੀ, ਤਾਂ ਮੇਰੇ ਉਸ ਦਿਨ ਵੀ ਕੈਮਰੇ ਲਾ ਕੇ ਲੱਗਿਆ।
SSP ਦਾ ਦੱਸਿਆ ਗਿਆ ਕਿ ਤੁਹਾਡੇ ਮੁੰਡੇ ਦਾ ਕੋਈ ਪੁਰਾਣੇ ਮਾਮਲੇ ਵੀ ਦਰਜ ਨੇ ਲੁੱਟਾਂ।
ਮੇਰੇ ਮਾਮਲੇ ਦਰਜ ਹੈਗੇ ਆ। ਇੱਕ ਦਿਨ ਦੇ ਵਿੱਚ ਐਸਆਈ ਪਰਮਜੀਤ ਨੇ ਇਹ ਬੇਗੋਵਾਲ ਥਾਣੇ ਚੋਂ, ਬੇਗੋਵਾਲ ਥਾਣੇ ਨੇ ਜਿੱਦਾਂ ਇਹਨਾਂ ਨੇ ਪੈਟਰੋਲ ਪਵਾਇਆ ਉੱਥੇ ਦੇ ਬੇਗੋਵਾਲ ਇਹ ਆਪਣੇ ਗੋਪੀ ਨਾਂ ਆ ਇਹ ਐਸਆਈ ਦਾ, ਉਹਨੇ ਕਿਹਾ ਮੇਰੇ ਕੋਲੋਂ ਮਾਲ ਲੈ ਜਾਓ।
ਹੂੰ
ਇਹ ਮਾਲ ਲੈਣ ਗਏ ਆ, ਮੁੜ ਕੇ ਇਹਨਾਂ ਦੀ ਹੋ ਗਈ ਲੜਾਈ ਪੈਟਰੋਲ ਪੰਪ ਤੇ।
ਹੂੰ ਤੁਹਾਡੇ ਮੁੰਡਾ ਕੋਈ ਨਸ਼ਾ ਨੁਸ਼ਾ ਵੀ ਕਰਦਾ ਸੀਗਾ?
ਹਾਂ, ਨਸ਼ਾ ਵੇਚਦਾ ਨਹੀਂ, ਖਾਂਦਾ ਆ ਨਸ਼ਾ, ਖਾਂਦਾ ਰੱਜ ਕੇ।
ਹਾਂ। ਜਿਹੜਾ ਬਲਕਾਰ ਸਿੰਘ ਆ ਉਹ ਕੌਣ ਹੈਗਾ ਜਿਹਨੂੰ ਪੁਲਿਸ ਨੇ ਫੜਿਆ?
ਸਾਨੂੰ ਬਲਕਾਰ ਸਿੰਘ ਬਾਰੇ ਵੀ ਨਹੀਂ ਪਤਾ ਕੌਣ ਹੈਗਾ ਕੌਣ ਨਹੀਂ, ਨਾ ਮੈਂ ਜਾਣਦੀ ਆ ਨਾ ਜੀ ਕਿੱਥੇ ਦਾ ਹੈਗਾ ਕਿੱਥੇ ਦਾ ਨਹੀਂ।
ਹੁਣ ਤੁਹਾਡਾ ਬੇਟਾ ਕਿੱਥੇ ਹੈ?
ਬੇਟੇ ਦਾ ਇਹ ਬਾਰੇ ਇਹਨਾਂ ਨੂੰ ਪਤਾ। ਜਦ ਗੋਲੀਆਂ ਚੱਲੀਆਂ ਸਾਨੂੰ ਉਹਨੇ ਕਿਸੇ ਦੇ ਫੋਨ ਦੇ ਉੱਤੋਂ ਲੈ ਕੇ ਸਾਨੂੰ ਆਹ ਆਪਣੀ ਰਿਕਾਰਡਿੰਗ ਘੱਲੀ ਆ, ਸਾਨੂੰ ਉਹਦੇ ਫੋਨ ਵੀ ਬੰਦ ਆ ਆਉਂਦਾ, ਮੰਗੇਤਰ ਦਾ ਵੀ ਫੋਨ ਬੰਦ ਆ, ਉਹਦਾ ਵੀ ਫੋਨ ਬੰਦ ਆ।
ਲੈ ਕੇ ਕਿੱਥੇ ਗਏ ਸੀ ਪੁਲਿਸ, ਪਤਾ ਕੁਛ?
ਪੁਲਿਸ ਦਾ ਪਤਾ ਹੀ ਨਹੀਂ ਸਾਨੂੰ ਜੀ ਕਿੱਥੇ ਲੈ ਕੇ।
ਤੁਸੀਂ ਥਾਣੇ ਗਏ ਨਹੀਂ?
ਅਸੀਂ ਥਾਣੇ ਵਾਲੇ ਤਾਂ ਮੇਰੇ ਤੇ ਆ ਚੜੇ ਦੋ ਗੱਡੀਆਂ ਲੈ ਕੇ, ਭੋਗਪੁਰ ਵਾਲੇ ਕਹਿੰਦਾ ਤੈਨੂੰ ਚੱਕ ਕੇ ਅੰਦਰ ਦੇਣਾ ਆ। ਮੈਂ ਕਿਹਾ ਦੇ ਦੋ। ਮੈਂ ਕੋਈ ਇਹ ਨਹੀਂ, ਜੱਟ ਜ਼ਿਮੀਂਦਾਰ ਆ ਅਸੀਂ, ਖੇਤੀਬਾੜੀ ਦੇ ਮਾਹਿਰ ਆ, ਅਸੀਂ ਇਹ ਕੰਮ ਨਹੀਂ ਕਰਦੇ। ਨਸ਼ੇ ਤਾਂ ਸਾਡੇ ਪੁੱਤ ਖਾਂਦੇ ਆ, ਉਹ ਨਾ ਸਾਡੇ ਕੋਲੋਂ ਹੁੰਦੇ ਤਾਂ ਅਸੀਂ ਆਹ ਕੀ ਕਰਨਾ ਆ।
ਤੁਸੀਂ ਉਹਦੇ ਬੱਚੇ ਨੂੰ ਆਪਣੇ ਨਸ਼ਾ ਛੁਡਾਓ ਕੇਂਦਰ ਨਹੀਂ ਭੇਜਿਆ ਕਦੀ?
ਮੈਨੂੰ ਕਹਿਣ ਲੱਗਾ ਤੇਰਾ, ਮੈਂ ਦੋ ਵਾਰੀ ਸੈਂਟਰ ਚੁਕਾਇਆ, ਦੋ ਵਾਰੀ ਉਹਨੂੰ ਚੁਕਾਇਆ, ਫੇਰ ਮੁੜ ਕੇ ਮੈਨੂੰ ਹੁਣ ਆ 4 ਦਿਨ ਹੋ ਗਏ ਸੀ, ਐਸਐਚਓ ਨੂੰ ਵੀ ਕਿਹਾ ਵੀ ਕਿਤੇ ਸੁਸ਼ਮਾ ਸੈਂਟਰ 'ਚ ਇਹਨੂੰ ਦਾਖਲ ਕਰਾ ਦੇ। ਤੇ ਮੈਂ ਤਾਂ ਮੇਰਾ ਪੁੱਤ ਹੀ ਆ ਪਰਿਵਾਰ ਦੇ ਵਿੱਚ, ਹੋਰ ਨਹੀਂ ਮੇਰੇ ਘਰ ਕੋਈ ਵੀ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਜਣੇ ਹੈਗੇ ਨੇ? ਠੀਕ ਹੈ।
ਇਹਦੇ ਵਿੱਚ ਕੱਲ੍ਹ ਸਾਡੇ SHO Bhogpur ਨੂੰ ਇਨਫੋਰਮੇਸ਼ਨ ਸੀ ਕੋਈ ਕਿ ਇੱਕ ਵਰਿੰਦਰ ਸਿੰਘ ਨਾਂ ਦਾ ਲੜਕਾ ਜਿਹੜਾ ਕਾਲੇ ਬੱਕਰੇ ਦਾ ਰਹਿਣ ਵਾਲਾ, ਵੀ ਉਹ ਉਹਦੇ ਘਰ ਕੋਈ ਨਸ਼ਾ ਤਸਕਰਾਂ ਦੀ ਜਿਹੜੀ ਆਮਦ ਹੈ। ਤੇ ਉਸ ਸੰਬੰਧ ਵਿੱਚ ਫਿਰ ਆਪਣੇ ਆਪ ਦੇ ਵੱਲੋਂ ਅਸੀਂ ਇੰਟੈਲੀਜੈਂਸ ਇਨਪੁਟ ਬੇਸ ਜਿਹੜਾ ਆਪਾਂ ਉਹਨੂੰ ਕਵਰ ਅਪ ਕੀਤਾ ਸੀਗਾ ਉੱਥੇ ਏਰੀਏ ਦੇ ਵਿੱਚ। ਤੇ ਜਦੋਂ ਉਹਦੇ ਘਰ ਦੇ ਲਾਗੇ ਪੁੱਜੇ ਤੇ ਉਹਦੇ ਘਰ ਦੇ ਗਾੜੀ ਇੱਕ ਗੱਡੀ ਖੜ੍ਹੀ ਸੀਗੀ, ਜਿਹਦੇ ਵਿੱਚ ਉਹ ਵਰਿੰਦਰ ਸਿੰਘ ਬੈਠਾ ਸੀਗਾ।
ਤੇ ਉਹ ਜਿਹੜਾ ਨਸ਼ਾ ਤਸਕਰ ਸੀ ਉਹ ਬਲਕਾਰ ਸਿੰਘ ਸੀਗਾ, ਇਹ ਘਰਿੰਡੇ ਦਾ ਰਹਿਣ ਵਾਲਾ ਵਾ, ਇਹ ਉਹਦੇ ਘਰ ਦੇ ਵਿੱਚ ਮੌਜੂਦ ਸੀਗਾ। ਤੋਂ ਪੁਲਿਸ ਪਾਰਟੀ ਨੂੰ ਵੇਖਦੇ ਸਾਰ ਹੀ ਉਹਨੂੰ ਗੱਡੀ ਬੈਕ ਕਰਕੇ ਤੇ ਭਜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਉਹ ਗੱਡੀ ਭਜਾ ਕੇ ਲੈ ਗਿਆ। ਉਸ ਤੋਂ ਬਾਅਦ ਇਹਦਾ ਫਿਰ ਜਦੋਂ ਇਹਨੂੰ ਉੱਥੋਂ ਚੈੱਕ ਕੀਤਾ ਤੇ ਬਲਕਾਰ ਸਿੰਘ ਦੇ ਕੋਲੋਂ ਸਾਨੂੰ 3 ਗ੍ਰਾਮ ਹੈਰੋਇਨ ਤੇ 152 ਜਿਹੜੀਆਂ ਟੇਬਲੇਟ, ਇੰਟੌਕਸੀਕੈਂਟ ਟੇਬਲੇਟ ਮਿਲੇ। ਤੋ ਇਹਦੇ ਵਿੱਚ ਅਸੀਂ ਜਿਹੜੀ FIR ਦਰਜ ਕਰਕੇ ਉਹ ਤਫਤੀਸ਼ ਕਰ ਰਹੇ ਹਾਂ। ਜਿਹੜਾ ਬਲਕਾਰ ਸਿੰਘ ਹੈ, ਇਹਦੇ ਖਿਲਾਫ ਘਰਿੰਡੇ ਥਾਣੇ ਦੇ ਵਿੱਚ 5 ਮੁਕੱਦਮੇ ਦਰਜ ਹੈ, 4 NDPS act ਦਾ ਤੇ ਇੱਕ ਆਰਮਜ਼ ਐਕਟ ਦਾ। ਜਿਹੜਾ ਵਰਿੰਦਰ ਸਿੰਘ ਹੈ, ਇਹਦੇ ਖਿਲਾਫ ਵੀ 5 ਮੁਕੱਦਮੇ ਦਰਜ ਹੈ ਜਿਹੜੇ ਕਿ ਲੁੱਟਾਂ ਖੋਹਾਂ ਦੇ ਆ। ਸੋ ਇਸ ਤਰ੍ਹਾਂ ਕਰਕੇ ਦੋਨੇ ਹੀ ਜਿਹੜੇ ਕ੍ਰਿਮੀਨਲ ਬੰਦੇ ਆ, ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਕਾਰਵਾਈ ਕਰ ਰਹੇ ਹਾਂ। ਇਹਦਾ ਬਲਕਾਰ ਸਿੰਘ ਦਾ ਅਸੀਂ ਹੁਣ ਪ੍ਰਾਪਰਟੀ ਵੀ ਇਹਦੀ ਕਰ ਰਹੇ ਹਾਂ, ਉਧਰ ਨੂੰ ਅਸੀਂ ਕਰਕੇ ਫਰੀਜ਼ ਕਰਾਵਾਂਗੇ। ਇਹਨੂੰ ਅਸੀਂ ਵਰਿੰਦਰ ਨੂੰ ਵੀ ਅਸੀਂ ਜਲਦੀ ਜਿਹੜਾ ਇਸ ਮੁਕੱਦਮੇ ਵਿੱਚ ਅਰੈਸਟ ਕਰਾਂਗੇ ਇਹਨੂੰ।